ਜੀ, ਆਪਣੀ ਇੱਧਰ ਬਣ ਰਹੀ ਹੈ ਸ਼ਾਮ ਦੀ ਚਾਹ। ਡਿਊਟੀ ਤੋਂ ਆਉਣ ਤੋਂ ਬਾਅਦ ਚਾਹ ਦਾ ਚੁਸਕੀ ਨਾ ਪੀਤੀ ਜਾਵੇ ਤੇ ਫਿਰ ਸਵਾਦ ਹੀ ਕਾਹਦਾ। ਇੱਧਰ ਭੁੱਜ ਰਹੀ ਆ ਆਪਣੀ ਮੂੰਗੀ ਤੇ ਅੱਜ ਫਾਈਨਲੀ ਬਣਨ ਲੱਗਾ ਏ ਕੁਛ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ, ਹਨਾ? ਬਣਨ ਲੱਗਾ ਨਾ।
ਹੂੰ।
ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ, ਤੇ ਇੱਕ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਵਲੌਗ ਬਹੁਤ ਸੋਹਣਾ ਹੋਣ ਵਾਲਾ, ਲਾਸਟ ਤੱਕ ਵੇਖਿਓ। ਕਾਕਾ ਤੇ ਸੁੱਤਾ ਪਿਆ ਏ। ਰਬਾਬ ਚੈੱਕ ਕਰੋ, ਇਹ ਖਾ ਰਹੀ ਹੈ ਚਿਪਸ। ਕਾਫੀ ਦਿਨਾਂ ਬਾਅਦ ਇਹਨੂੰ ਇਹ ਚੀਜ਼ ਲਿਆ ਕੇ ਦਿੱਤੀ, ਆਪਾਂ ਡੇਲੀ ਨਹੀਂ ਲਿਆ ਕੇ ਦਿੰਦੇ ਕਿਉਂਕਿ ਬੱਚੇ ਵਾਸਤੇ ਬਿਲਕੁਲ ਸਹੀ ਨਹੀਂ ਹੈਗੇ। ਤੇ ਕਾਫੀ ਦਿਨਾਂ ਦੀ ਮੰਗ ਰਹੀ ਸੀ ਤੇ ਅੱਜ ਹੀ ਲਿਆਂਦਾ। ਮੈਂ ਆ ਗਈ ਹਾਂ ਡਿਊਟੀ ਤੋਂ ਘਰ, ਆਉਂਦੇ ਸਾਰ ਕੰਮ ਤੇ ਕੰਮ, ਤੇ ਕੰਮ ਵੀ ਆਪਾਂ ਨੂੰ ਬਹੁਤ ਜ਼ਿਆਦਾ ਪੈ ਰਹੇ ਆ। ਤੇ ਪਹਿਲਾਂ ਤੇ ਆਪਾਂ ਕੱਲ ਬਣਾਇਆ ਸੀ ਆਪਣੇ, ਉਹ ਵਲੋਗ ਨਹੀਂ ਸੀ ਬਣਾਇਆ, ਬ੍ਰਦਰ ਵਾਸਤੇ ਬਣਾਇਆ, ਉਹਨੂੰ ਬਾਹਰ ਭੇਜਣਾ ਵਾ, ਉਹਦੇ ਵਾਸਤੇ ਆਪਾਂ ਵੇਸਣ ਬਣਾ ਲਿਆ ਸੀ। ਤੇ ਇੱਧਰ ਵਾਲੀ ਮੇਰੀ ਜਿਹੜੀ ਪੰਜੀਰੀ ਸੀ ਉਹ ਆਪਾਂ ਬਣਾ ਲਈ ਸੀ ਤੇ ਉਹ ਖਾ ਖਾ ਲਈ, ਉਹਨੂੰ ਖਤਮ ਹੋਈ ਨੂੰ ਮੇਰੇ ਖਿਆਲ ਦਸ ਵੀਹ ਦਿਨ ਹੋ ਗਏ ਨਾ।
ਹਾਂ,
ਤੇ ਫਾਈਨਲੀ ਅੱਜ ਉਹ ਪੰਜੀਰੀ ਬਣਨ ਲੱਗੀ ਪੇਕਿਆਂ ਦੀ। ਅੱਜ ਮੰਮੀ ਉਹ ਪੰਜੀਰੀ ਬਣਾ ਕੇ ਦੇਣ ਲੱਗੀ ਹੈ ਜਿਹੜੀ ਪੇਕਿਆਂ ਵਾਲੀ ਹੁੰਦੀ ਆ।
ਦਸ ਕੁ ਦਿਨ ਹੋਏ।
ਤੇ ਮੰਮੀ ਇੱਥੇ ਹੋਣ ਕਰਕੇ ਪੰਜੀਰੀ ਵੀ ਇੱਥੇ ਹੀ ਬਣੂਗੀ ਤੇ ਇੱਥੇ ਹੀ ਬਣਾ ਦੇਣੀ ਕਿਉਂਕਿ ਖਾਣੀ ਤੇ ਮੈਂ ਹੀ ਆ।
ਹਾਂ ਹਾਂ।
ਤੇ ਉਹਦੇ ਵਾਸਤੇ ਬਹੁਤ ਹੀ ਵਧੀਆ ਜੀ ਭੁੱਜ ਰਹੀ ਆ।
ਮੰਮੀ ਹੁਣ ਇੱਥੇ ਹੋਣਾ, ਰਹਿਣ ਤੇ ਦਿੱਤਾ ਨੀ ਪੰਜੀਰੀ, ਤੇ ਫਿਰ ਇੱਥੇ ਬਣਨੀ ਆ, ਜਿੱਥੇ ਰਹੀ ਉੱਥੇ ਬਣੂਗੀ।
ਹਾਂ, ਕਿਉਂਕਿ ਅਵਿਰਾਜ ਬਹੁਤ ਛੋ ਅਵਿਰਾਜ ਬਹੁਤ ਛੋਟਾ ਵਾ, ਰਬਾਬ ਨੂੰ ਵੀ ਸਕੂਲ ਭੇਜਣਾ ਹੁੰਦਾ ਵਾ, ਮੈਂ ਵੀ ਡਿਊਟੀ ਤੇ ਜਾਣਾ ਹੁੰਦਾ ਤੇ ਸਾਰੇ ਕੰਮ ਮੈਨੇਜ ਨਹੀਂ ਹੁੰਦੇ।
ਸਮਾਨ ਲੈਣ ਦਾ।
ਤੇ ਮੰਮੀ ਅਜੇ ਤੇ ਇੱਥੇ ਹੀ ਆ, ਠੀਕ ਆ। ਤੇ ਪੰਜੀਰੀ ਫਿਰ ਉੱਥੇ ਮੰਮੀ ਨੇ ਬਣਾਉਣੀ ਵੀ ਕਿੱਦਾਂ ਸੀ, ਨਹੀਂ ਬਣਨੀ। ਤੇ ਆਪਾਂ ਇਸ ਲਈ ਕਿਹਾ ਕਿ ਇੱਥੇ ਹੀ ਬਣਾ ਦਿਓ ਕਿਉਂਕਿ ਹੁਣ ਹੁਣ ਹੀ ਖਾਧੀ ਜਾਣੀ ਆ, ਬਾਅਦ ਵਿੱਚ ਤੇ ਖਾਧੀ ਨਹੀਂ ਜਾਣੀ।
ਹਾਂ,
ਤੇ ਇਹ ਆਪਣਾ ਹੋ ਗਿਆ ਵਾ ਉਹ ਕੀ ਇਹਨੂੰ ਖੋਪੇ।
ਦੂਜੀ ਮੂੰਗੀ ਮੋਟੀ ਹੁੰਦੀ ਆ, ਮੂੰਗੀ ਬੜੀ ਬਰੀਕ।
ਹੂੰ।
ਮੂੰਗੀ ਮੋਟੀ ਹੁੰਦੀ ਘਰੋਂ। ਇਹ ਪਤਾ ਨੀ ਕਿੱਦਾਂ ਦੀ ਆ, ਹੂੰ।
ਇਹ ਬਰੀਕ ਆ, ਇਹ ਸੋਹਣੀ ਨਹੀਂ ਆ।
ਚਲੋ ਹੁਣ ਚੰਗੀ ਆ, ਪਰ ਅਸੀਂ ਵੇਖੀ ਨੀ ਉਹ ਮੋਟੀ।
ਇੱਥੇ ਜਸਟ ਅਸੀਂ ਮੂੰਗੀ ਭੁੰਨਣੀ ਆ ਤੇ ਇਹਨੂੰ ਪੀਹਣਾ ਵਾ, ਬਾਕੀ ਸਾਰਾ ਜੋ ਵੀ ਆਪਾਂ ਚੁੱਲ੍ਹੇ ਤੇ ਬਣਾਉਣਾ ਵਾ।
ਹਾਂ। ਹੂੰ। ਆਹੋ, ਥੋੜਾ ਥੋੜਾ।
ਬਾਕੀ ਆਪਣਾ ਕੁਛ ਸਮਾਨ ਆ, ਕੁਛ ਅੰਦਰ ਆ, ਉਹ ਸਾਰਾ ਮਿਕਸੀ 'ਚ ਕਰਾਂਗੇ ਗ੍ਰਾਈਂਡ, ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ।
ਚਲੋ ਤੁਸੀਂ ਚਾਹ ਪਾਓ ਤੇ ਕੜਾਈ ਗਰਮ ਹੁੰਦੀ ਜਾਵੇ।
ਤੇ ਪੰਜੀਰੀ ਫਾਈਨਲੀ ਪੰਜੀਰੀ ਪਹਿਲਾਂ ਹੀ ਬਣਾ ਕੇ ਖਾ ਲੈਣੀ ਆ ਕਿਉਂਕਿ ਹੁਣ ਹੁਣ ਖਾਵਾਂਗੇ ਤੇ ਵਧੀਆ ਵਾ, ਬਾਅਦ ਵਿੱਚ ਨਹੀਂ। ਬਾਕੀ ਜੋ ਕੁਝ ਵੀ ਅਸੀਂ ਕਰਨਾ ਵਾ ਜਾਂ ਕੋਈ ਫੰਕਸ਼ਨ ਜਾਂ ਕੁਛ, ਉਹ ਥੋੜਾ ਆਪਾਂ ਲੇਟ ਕਰਨਾ ਵਾ, ਇਸ ਲਈ ਅਸੀਂ ਐਡਵਾਂਸ ਵਿੱਚ ਹੀ ਪੇਕਿਆਂ ਵਾਲੀ ਪੰਜੀਰੀ ਜਿਹੜੀ ਉਹ ਬਣਵਾ ਕੇ ਖਾ ਲੈਣੀ ਆ।
ਮਨੂ, ਤੇਰੇ ਪਹਿਲੇ ਮਖਾਣੇ ਪਏ ਸੀ ਜਿਹੜੇ ਹੈਂ, ਉਹ ਪਏ, ਉਹ ਨਾ ਪਾਈਏ ਵਿੱਚ, ਉਹਨਾਂ ਨੂੰ ਪਾ ਲਈਏ, ਵਿੱਚੋਂ ਰੱਖ ਲਈਏ।
ਪਹਿਲੇ ਕਿਹੜੇ ਅਵਿਰਾਜ ਸੁੱਤਾ ਵੇਖ ਲਓ, ਵੈਸੇ ਵੀ ਖੁੱਲਾ ਖਾਣੇ ਚਾਹੀਦੇ, ਸਗੋਂ ਕੱਲ ਉਹਦੇ 'ਚ ਹੀ ਪਾ ਲੈਂਦੇ।
ਆਹੋ, ਲਾ। ਚੇਤਾ ਹੀ ਨਹੀਂ ਕੀਤਾ ਮੈਨੂੰ, ਚੇਤਾ ਹੀ ਪਹਿਲਾਂ ਲਾ।
ਉਹ ਕਿੰਨੇ ਪਏ ਆ?
ਆਵੇ ਉੱਤੇ ਵੇ ਭਰਾ।
ਇਹ ਵੀ ਪਾ ਲੈਂਦੇ ਫਿਰ।
ਆਹ, ਉਹ ਚੋਂ ਰੱਖ ਲੈਂਦੇ ਤਾਜ਼ੇ ਪਾ ਲੈਂਦੇ ਥੋੜੇ।
ਹੂੰ।
ਆਹ, ਫੇਰ ਓਦਾਂ ਵੀ ਖਾਦੇ ਜਾਂਦੇ ਆ।
ਫੁੱਲ ਮਖਾਣਿਆਂ ਦੇ ਨਾਲ ਜਿਹੜਾ ਵਾ, ਫੁੱਲ ਮਖਾਣੇ ਵੀ ਪੈਣੇ ਆ ਨਾ ਵਿੱਚ, ਕਿਉਂਕਿ ਫਿਰ ਇਹਦੇ ਨਾਲ ਲੱਕ ਲੁੱਕ ਦੀ ਦਰਦ ਦੁਰਦ ਜਿਹੜੀ ਉਹ ਨਹੀਂ ਹੁੰਦੀ ਆ।
ਆ ਵਧੀਆ ਮਖੌਣੇ ਵੇਖ ਕਿੰਨਾ ਕਰ ਵਧੀਆ ਦਿੱਤਾ ਈ।
ਬਹੁਤ ਸੋਹਣੇ ਫੁੱਲ ਮਖਾਣੇ ਆ ਇਹਦੇ ਚ ਉਹ ਪਹਿਲੇ।
ਆਹ, ਆਂਦਾ ਛੋਟਾ ਪਾਈ ਮੈਂ ਨਹੀਂ ਤੂੰ ਵੱਡਾ ਦੇ, ਮੈਂ ਕਿਹਾ ਚੱਲ ਆਹ ਵਿੱਚ ਲੈ ਲਾਂਗੇ ਥੋੜੇ ਜਿਹੇ ਖਾਣ ਖੂਣ ਲਈ।
ਹੂੰ, ਨਾਲੇ ਇਹ ਪੈ ਜਾਣ ਤੇ ਵਧੀਆ ਗੱਲਬਾਤ ਬਣ ਜਾਂਦੀ।
ਹੂੰ।
ਚਲੋ ਭੁੰਨ ਲਓ, ਫਿਰ ਮਿਲਦੇ ਆ ਤੁਹਾਨੂੰ।
ਉਹ ਲਾਓ ਉੱਤੋਂ।
ਲਓ ਜੀ, ਫੁੱਲ ਫੁੱਲ ਮਖਾਣੇ ਆਪਣੇ ਇੱਧਰ ਆਪਣੀਆਂ ਆਹ ਸਾਰਾ ਕਮਰ ਕਸ, ਗੂੰਦਾਂ, ਮਗਜ ਤੇ ਇੱਧਰ ਆਪਣੇ ਬਦਾਮ ਤੇ ਕਾਜੂ। ਕਾਜੂ ਜਿਹੜੇ ਫਰਾਈ ਹੋਣ ਲੱਗੇ ਆ। ਫਰਾਈ ਕਰ ਕਰਕੇ ਭੁੰਨ ਭੁੰਨ ਕੇ ਪਾਉਣਾ ਸਾਰਾ ਕੁਝ, ਹਨਾ?
ਹੂੰ।
ਜ਼ਿਆਦਾ ਘਿਓ ਚ ਡੋਬਤੇ।
ਕੋਈ ਬਾਤ ਨਹੀਂ, ਤੇ ਘਿਓ ਰਹਿ ਉਹ ਗੁੱਲਾ ਨਹੀਂ ਕਰਨੀ।
ਹੂੰ ਕਾਜੂ ਬਹੁਤੇ ਟੇਸਟੀ ਲੱਗਦੇ ਖਾਣ ਚ।
ਹੂੰ, ਤੇ ਬਹੁਤ ਵਧੀਆ।
ਭੁੰਨ ਭੰਨ ਕੇ ਸਾਰਾ ਕੁਛ ਹੀ ਆਪਾਂ ਪਾਵਾਂਗੇ। ਤੇ ਚਾਹ ਆਪਣੀ ਰੈਡੀ ਹੋ ਗਈ ਆ, ਹੁਣ ਅਸੀਂ ਚਾਹ ਪੀਣੀ ਆ। ਫਿਰ ਅਸੀਂ ਆ ਸਾਰਾ ਸਮਾਨ ਭੁੰਨਣਾ ਵਾ, ਫਿਰ ਅਸੀਂ ਬਾਹਰ ਚੱਲਾਂਗੇ। ਨਾਲ ਨਾਲ ਚਾਹ ਤੇ ਖਲਾਰਾ ਅਵੋਇਡ ਕਰਿਓ, ਕਿਉਂਕਿ ਜਦੋਂ ਪੰਜੀਰੀ ਪੰਜੂਰੀ ਬਣਾਉਣੀ ਹੋਵੇ ਖਲਾਰਾ ਤੇ ਪੈਂਦਾ ਹੀ ਆ।
ਆਹ ਖਲਾਰਾ ਫਿਰ ਹੁਣ ਚੀਜ਼ਾਂ ਦੀ ਤੇ ਪੈਂਦਾ ਪੈਣਾ।
ਹੂੰ ਸਾਰਾ ਕੁਝ ਭੁੰਨ ਲਈਏ, ਮਤਲਬ ਬਦਾਮ, ਕਾਜੂ, ਗੂੰਦਾਂ, ਕਮਰ ਕਸ ਜੋ ਵੀ ਆ ਸਭ ਕੁਝ ਕਰ ਕੁਰ ਕੇ ਤੇ ਫਿਰ ਤੁਹਾਨੂੰ ਮਿਲਦੇ ਆ ਚਾਹ ਚੁ ਪੀ ਕੇ। ਰੋਸਟ ਕਰਾਂਗੇ ਇਹਨਾਂ ਨੂੰ, ਰੋਸਟ।
ਘਿਓ ਆ ਵੀ ਪੈਕਟ ਚਾਹੀਦਾ, ਤੇਰੇ ਚ ਪੈਕਟ ਪੂਰਾ ਪਾਇਆ, ਪੂਰਾ ਪੈਕਟ ਗਿਰੀਆਂ ਦਾ ਪਾਤਾ।
ਹੂੰ ਹੂੰ
ਉਹਨੂੰ ਖੂਪੇ ਤਿੰਨ ਪੈ ਗਏ, ਤੇਰੇ ਦੋ ਰਗੜੇ ਹੈਗੇ।
ਹੂੰ
ਪ੍ਰਭ ਕਹਿੰਦਾ ਘੱਟ ਮੂਲੀਆਂ ਦੀਆਂ ਦਾ।
ਮੂਲੀਆਂ ਜੀਆਂ ਨਹੀਂ ਲੱਗਦੀਆਂ, ਖੋਪੇ ਤੇ ਵਧੀਆ ਹੁੰਦੇ ਆ ਸਿਰ ਤੇ।
ਆਹ ਆਹ ਉਹ ਤੇ ਸਿਰ ਤੇ ਆਂਦੇ ਚੰਗੇ ਹੁੰਦੇ ਆ, ਪਰ ਇਹ ਆਂਦੇ ਵੀ ਨਹੀਂ।
ਹੂੰ ਅੱਜ ਬਣਾਏ ਆ ਸ਼ਲਗਮ, ਉਹ ਵੀ ਚੁੱਲ੍ਹੇ ਤੇ ਬਣਦੇ ਆ ਸ਼ਲਗਮ, ਤੇ ਵਧੀਆ ਜਿਹਾ ਤੜਕਾ ਤੁੜਕਾ ਲਾਉਂਦੇ ਆ ਉਹਨਾਂ ਨੂੰ।
ਤਾਰੀ ਵੱਜ ਗਈ ਉਂਗਲ ਤੇ ਬੜੀ ਜ਼ੋਰ ਨਾਲ।
ਉਹਦੇ ਲਈ ਪਿਆਜ਼ ਪਿਊਜ਼ ਕੱਟ ਲਿਆ ਇਹਨਾਂ ਨੇ, ਲਸਣ, ਪਿਆਜ਼ ਲਸਣ ਦਾ ਹੀ ਲਾਉਣਾ, ਅਦਰਕ ਨਹੀਂ ਪਾਉਣਾ।
ਹੂੰ, ਹੋਣਾ ਥੱਲੇ।
ਅਦਰਕ ਅਦਰਕ ਦੇ ਨਹੀਂ ਮੈਨੂੰ ਹੈਗਾ ਹੈਗਾ। ਤੇ ਵਿੱਚ ਮੇਥੀ ਮੁਥੀ ਪਾ ਕੇ ਬਣਾਉਂਦੇ ਆ ਨਾ।
ਪਾਣੀ ਕੋਸਾ ਕੀਤਾ ਈ। ਮੇਰੇ ਪੁੱਤ ਪੀਣ ਡਿਆ ਪਾਣੀ ਕੋਸਾ, ਪੀ ਲਿਆ ਪੁੱਤ? ਰੱਖ ਲੋ ਕਰਛੀ, ਫੇਰ ਕੁਛ ਪੀਣਾ।
ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਬਣ ਰਹੇ ਨੇ ਸ਼ਲਗਮ, ਘਰ ਦੇ ਸ਼ਲਗਮ ਖਾਓ। ਇੱਥੇ ਆਪਾਂ ਅਲਣ ਵਗੈਰਾ ਰੱਖ ਚੁੱਕੇ ਆ, ਫਿਰ ਸਾਡੀ ਕੜਾਹੀ ਤਿਆਰ ਆ। ਆਪਾਂ ਤੇ ਬਾਹਲਾ ਹੀ ਕੰਮ ਹੈ ਸੱਚੀ, ਕਦੀ ਮੰਮੀ ਘੋਟਦੀ, ਕਦੀ ਮੈਂ। ਦਿਓ ਜੋ ਵੀ
ਹੋ ਗਿਆ ਹਲਨ ਪਾਉਣਾ ਹੁਣ, ਬੜਾ ਪਾਇਆ ਸੀ ਤੂੰ ਅੱਗੇ
ਇਦਾਂ ਕਰਕੇ ਘੋਟੀ ਦਾ, ਇਦਾਂ
ਹਨਾ।
ਇਦਾਂ ਘੋਟੀ ਦਾ ਸ਼ਲਗਮ।
ਆਹੋ, ਤੇ ਮੈਂ ਵੀ ਇੱਕ ਹੱਥ ਨੇ ਮੈਂ ਵੀ ਇੱਕ ਹੱਥ ਨਾਲ ਘੁੱਟਦੀ ਆ, ਤੂੰ ਵੀ ਇੱਕ ਨੇ ਘੁੱਟਦੀ, ਤੂੰ ਦੋਵਾਂ ਨੇ ਤੇ ਘੁੱਟਾ ਲਾਉਣ ਡਈ।
ਜਿਹਨੂੰ ਨਹੀਂ ਜਾਚ ਸਿੱਖ ਲਓ। ਇਹਦੇ ਵਿੱਚ ਉਹ ਜਿਹੜੇ ਡੱਕਰੇ ਜਿਹੇ ਨਹੀਂ ਨਾ ਜਿਹੜੇ ਹੁੰਦੇ, ਗੁੱਸਾ ਚੜਦਾ।
ਏਦਾਂ ਹੀ ਫਿਸਣੇ ਆ, ਇਹ ਕਿਹੜਾ ਪੱਤੇ ਜਿਹੜੇ ਘੋਲਣੇ ਆ, ਏਦਾਂ ਹੀ ਫਿਸਣੇ ਆ।
ਜਾਂ ਮਧਾਣੀ ਨਾ ਕਰ ਲੈਣੇ ਚਾਹੀਦੇ ਆ।
ਨਹੀਂ, ਲੋੜ ਹੀ ਨਹੀਂ ਮਧਾਣੀ ਦੀ।
ਉਤੋਂ ਆਪਾਂ ਲੇਟ ਹੋਣ ਡੇ ਆ ਤੇ ਅਸੀਂ ਅਜੇ ਆਪਣਾ ਸਮਾਨ ਗ੍ਰਾਈਂਡ ਕਰਨਾ ਸੀ ਤੇ ਉਸ ਲਾਈਟ ਹੀ ਨਹੀਂ ਆਉਣੀ, ਬੰਦ ਹੋ ਗਈ ਆ। ਮਤਲਬ you ਮੀਨ ਬੱਤੀ।
ਆਲਣ ਵੇਖੋ ਬੜਾ ਵਾ,
ਮੈਨੂੰ ਕੀ ਪਤਾ ਬੜਾ ਕਿ ਨਹੀਂ ਇਦਾਂ ਦੇ ਆ।
ਥੋੜਾ ਹੀ ਪਾ ਦੇ, ਨਰਮ ਨਰਮ ਠੀਕ ਹੁੰਦੇ ਆ ਬਹੁਤ ਥੋੜਾ ਮਾਸਾ ਕੁ ਪਾ ਦੇ ਬਸ, ਠੀਕ ਹੈ, ਹੁਣ ਨਾ ਪਾਈ ਬਸ, ਥੋੜਾ ਜਿਹਾ ਸੇਕ ਲਵਾ ਲਓ ਤੇ ਲਾ ਦੋ ਬਸ।
ਸੰਘਣੇ ਨਹੀਂ ਕਰਨੇ, ਲਾਈਟ ਵੇਟ ਜੇ।
ਆਪਣਾ ਭੁੱਜਣ ਜੋਗਾ ਹੈਗਾ ਇਹਦੇ ਵਿੱਚ।
ਚਲੋ ਜੀ, ਵਿੱਚੇ ਪੰਜੀਰੀ ਵਿੱਚੇ ਸ਼ਲਗਮ।
ਹੋ ਗਏ ਤਿਆਰ ਸਭ। ਆਟਾ ਹੈਗਾ ਇੱਥੇ ਭੁੰਨਣ ਜੋਗਾ?
ਹਾਂ, ਵਾਧੂ ਲਿਆਂਦਾ ਮੈਂ ਛਾਣ ਕੇ। ਚਲੋ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ।
ਹਾਂਜੀ ਪੁੱਤੂ, ਸਲਗਮ ਬਣ ਡੇ ਆ।
ਪੀਰ ਕਿੱਥੇ?
ਹੈਂ?
ਪੀਰ ਕਿੱਥੇ?
ਪਨੀਰ ਚੁੱਲ੍ਹੇ ਤੇ ਬਣਾਉਣਾ, ਪਨੀਰ ਚੁੱਲ੍ਹੇ ਤੇ ਬਣਾਉਣਾ।
ਪੀਰ ਨਹੀਂ ਪਾਇਆ ਵਿੱਚ? ਸਲਗਮ ਚ ਨਹੀਂ ਪਾਇਆ ਪੀਰ? ਹੈਂ?
ਆਂਦੀ ਪੀਰ ਕਿੱਥੇ ਉੱਠ ਗਿਆ ਵਾ?
ਆਹੋ। ਹੂੰ।
ਮੰਮਾ, ਤੁਹਾਡੇ ਇੱਥੇ ਕਿੱਥੇ ਕੀ ਲੱਗਿਆ?
ਉਹ ਨਾ ਪੁੱਤ, ਅੱਖੀ ਚ ਵੱਜੂਗਾ।
ਆ ਗਈ, ਆ ਗਈ ਕਿੱਥੇ?
ਚਲੋ ਹੋ ਗਏ ਠੀਕ, ਹੋ ਗਿਆ ਮਾੜਾ ਜਿਹਾ। ਚਲੋ ਲਓ ਪੌਣਾ ਨਾ ਪੁੱਤ, ਪੌਣਾ ਲਓ ਤੇ ਲਾ ਦੋ।
ਹੋ ਹੀ ਗਿਆ ਲੋ,
ਆ ਕੀ ਕਰਨ ਡਈ ਗਾੜੀ ਮੇਰੇ ਬਾਪ ਕੋ?
ਆ ਇੱਥੇ ਥੱਲੇ ਰੱਖ ਦੇ ਲਾਗੇ।
ਵਿੱਚ ਹੈਗੇ ਮਾੜੇ ਮਾੜੇ ਡੱਕਰੇ।
ਆ ਇੱਥੇ ਰੱਖ। ਫਿਸ ਜਾਣਾ ਏਦਾਂ, ਇੱਕ ਅੱਧੇ ਦਾ ਕੋਈ ਗੱਲ ਨਹੀਂ ਹੁੰਦੀ।
ਚਲੋ ਹੋ ਹੀ ਜਾਂਦਾ ਹੀ ਹੁੰਦਾ ਫਿਰ। ਆ ਲੈ, ਮੇਰਾ ਪਤਲਾ ਹੋ ਗਿਆ।
ਚਲ ਹੌਲੀ।
ਹਾਂ, ਵਿੱਚ ਰਹਿੰਦੇ ਢੱਕ ਦੇ।
ਆਹ ਹੋ ਗਏ ਆ।
ਜੇ ਬਾਹਰ ਕੱਢੀ ਸੁੱਕ ਜਾਣੀ।
ਕੜਾਈ ਮੋਦੀ ਵੱਜੀ ਆਉਣ ਡਈ ਵਿੱਚ। ਸਿੱਧੀ ਕਰੋ ਕੜਾਈ,
ਹੋ ਹੀ ਗਏ।
ਕੜਾਈ ਸਿੱਧੀ ਕਰੋ, ਚੁੱਲ੍ਹੇ ਤੇ ਰੱਖੋ।
ਹੁਣ ਕੜਾਹੀ ਦੀ ਵਾਰੀ ਆ ਗਈ।
ਆਹ ਹੌਲੀ ਨਾਲ ਕੁੰਡੇ ਉਧਰ ਉਧਰ ਹੀ ਰੱਖਿਓ।
ਚੁੱਲ੍ਹੇ ਦਾ ਵੈਸੇ ਸੁੱਖ ਬੜਾ, ਏਦਾਂ ਹੀ ਰੱਖਣੇ ਆ,
ਹਮ, ਨਹੀਂ, ਇੱਕ ਕੁੰਡਾ ਇੱਧਰ ਇੱਕ ਉੱਧਰ। ਕਿਉਂ ਸੇਕ ਨਾ ਪਏ, ਗਰਮ ਨਹੀਂ ਹੁੰਦੇ ਫਿਰ। ਪਰਾਂ ਨੂੰ ਪਰਾਂ ਨੂੰ ਘੁਮਾਓ।
ਹੁਣ ਐਂ
ਆਹ ਇੱਥੇ ਰੱਖ, ਹਾਂ ਇੱਧਰ।
ਏਦਾਂ ਨਾ ਹੋਣਗੇ ਗਰਮ।
ਨਹੀਂ, ਘੱਟ ਸੇਕ ਪੈਂਦਾ ਨਾ ਫਿਰ। ਆਹ ਵੀ ਥਾਂ ਬੜੀਆਂ ਨੇ।
ਹੱਥ ਨੂੰ ਪੈਣਾ ਨਾ, ਹੱਥ ਨੂੰ
ਹਾਂ ਕੁੰਡਾ।
ਰੋਣ ਡਿਆ ਤਾਂ ਨਹੀਂ ਆ?
ਜਦੋਂ ਹਿਲਾਉਣਾ।
ਰੋਣ ਤਾਂ ਨਹੀਂ ਡਿਆ ਕਾਕਾ?
ਨਹੀਂ ਨਹੀਂ, ਨਹੀਂ।
ਹੂੰ। ਤੇ ਭਾਜੀ ਲੱਗ ਗਈ, ਚਲੋ।
ਜਾਓ ਲਿਆਓ ਫਿਰ ਘਿਓ, ਤੇ ਘਿਓ ਲਿਆਓ। ਵੈਸੇ ਆ ਤੇ ਹੈਗਾ ਵਾ ਆਟਾ।
ਘਿਓ ਲਿਆਉਣਾ।
ਚਲੋ ਜੀ, ਆਪਣਾ ਸ਼ੁਰੂ ਹੋ ਗਿਆ ਜੇ ਕੰਮ।
ਨਹੀਂ ਪੁੱਤ, ਸੇਕ ਲੱਗ ਗਿਆ।
ਆਟਾ ਭੁੱਜਣ ਡਿਆ ਵਾ ਤੇ ਆਟਾ ਵੀ ਪੈਣਾ ਵਿੱਚ ਥੋੜਾ ਜਿਹਾ।
ਪਾ ਦਿੰਨੇ ਆ, ਵਧੀਆ ਬਣਦੀ ਹੈ ਨਾ।
ਆਟੇ ਦੇ ਨਾਲ ਥੋੜੀ ਵਧੀਆ ਬਣਦੀ ਆ ਮੂੰਗੀ।
ਕਈ ਤੋਂ ਉਹ ਪਾ ਲੈਂਦੇ ਸੂਜੀ, ਰਵਾ ਪਾ ਲੈਂਦੇ ਭੁੰਨ ਕੇ।
ਹੂੰ ਆ ਪਿੱਛੇ ਵਿੱਚ ਕੀ ਰੱਖਿਆ ਨਜ਼ਰ ਪੱਟੂ?
ਕਿਹਦੇ ਵਿੱਚ?
ਆਹ ਕਾਲਾ ਜਿਹਾ ਡੰਡਾ।
ਇਹ ਉਹ ਡੰਡੇ ਨਾਲ ਤਾਰ ਉੱਚੀ ਕੀਤੀ ਐ, ਨੀਵੀਂ ਕੱਪੜੇ ਪਾਉਣ ਨੂੰ, ਫਿਰ ਕੱਪੜੇ ਧੁੱਪ ਨਹੀਂ ਲੱਗਦੇ।
ਤੇ ਚੁੱਲ੍ਹਾ ਆਪਣਾ ਜਗਮ ਜਗ ਕਰ ਰਿਹਾ, ਜਗਮ ਜਗ।
ਜਗਮ ਜਗਮ ਬੱਤੀ ਦਾ ਹੋ ਜੇ ਤਾਂ ਹੁਣ ਫਿਰ ਸਾਡਾ ਵੀ ਕੰਮ ਹੋ ਜੇ। ਬੱਤੀ ਤੋਂ ਬਗੈਰ ਸਮਾਨ ਸਾਡਾ ਪੀਸਣ ਵਾਲਾ
ਹੂੰ
ਹਨਾ। ਸਮਾਨ ਪੀਸ ਕੇ ਫਿਰ ਪਾਵਾਂਗੇ ਤੇ ਬਣਾਉਂਦੇ ਆ, ਫਿਰ ਤੁਹਾਨੂੰ ਵਿਖਾਲਦੇ ਆ।
ਸਾਢੇ ਸੱਤ ਕਿ ਸੱਤ ਵਜੇ ਆਈ ਤੇ ਅੱਧਾ ਆਪਾਂ ਸਮਾਨ ਜਿਹੜਾ ਉਹ ਮਿਕਸੀ 'ਚ ਕਰ ਲਿਆ ਗ੍ਰਾਈਂਡ। ਆ ਜੋ ਮੇਨ ਮੇਨ ਸਾਰਾ ਕੁਝ ਹੁੰਦਾ, ਜਿਵੇਂ ਫੁੱਲ ਮਖਾਣੇ, ਗੂੰਦਾਂ, ਕਮਰ ਕਸ।
ਹੂੰ ਹੂੰ ਹੂੰ। ਅੱਧਾ ਕੁ ਪਾਇਓ, ਅੱਧਾ ਕੁ, ਜ਼ਿਆਦਾ ਨਾ ਭਰਿਓ, ਅੱਧੀ ਅੱਧੀ ਪਾ ਲਓ।
ਤੇ ਹੁਣ ਅਸੀਂ ਮੂੰਗੀ ਪੀਣ ਲੱਗ ਉਹ ਮੂੰਗੀ ਲੱਗੇ ਪੀਣ।
ਹੂੰ, ਬਿਲਕੁਲ ਆਟਾ ਕਰਨੀ।
ਤੇ ਉਹ ਵੀ ਪਾਏ ਆ ਨਾ ਆਪਾਂ ਕਮਰ ਕਸ, ਗੂੰਦਾਂ ਗਾਂਦਾ ਹਨਾ, ਸਾਰਾ ਕੁਝ ਹੀ ਪਾਤਾ, ਬਦਾਮ।
ਕੀ? ਆਹੋ ਉਹ। ਹੂੰ।
ਤੇ ਹੁਣ ਆਉਣੀ ਆ ਮਿਕਸੀ ਦੀ ਆਵਾਜ਼ ਤੇ ਮੂੰਗੀ ਪੀਹ ਕੇ ਤੁਹਾਨੂੰ ਮਿਲਦੇ ਆ।
ਹੂੰ ਹੂੰ
ਹੁਣ ਸਾਰਾ ਕੁਝ ਜਿਹੜਾ ਅਸੀਂ ਪੀਹ ਲਿਆ ਸੀ ਤੇ ਦੰਦਾਂ ਨਾਲ ਹੀ ਕੰਮ ਚਲਾਉਣਾ ਪੈਣਾ। ਇਹ ਤੇ
ਜਵੈਣ ਵੇਖ ਲਈ, ਜ਼ਿਆਦਾ ਤਾਂ ਨਹੀਂ ਕਿ ਪਾਉਣੀ ਸਾਰੀ?
ਮੈਨੂੰ ਕੀ ਪਤਾ ਕਿੰਨੀ ਪਾਈ ਉਹਨੇ, ਕਿੰਨੀ ਪਾਈ, ਦੱਸ ਦੋ।
ਘੱਟ ਹੀ ਪਾਈ ਸੀ, ਅੱਧਾ ਕੁ ਪੈਕਟ ਪਾ ਲਾ ਬਸ, ਰੱਖ।
ਆਹ ਕਿੱਥੋਂ ਲਿਆ?
ਜ਼ਿਆਦਾ ਸੜੀ ਜਿਹੀ।
ਤੇ ਮੈਡਮ ਚੈੱਕ ਕਰ ਤੇ ਵੀ ਸਹੀ ਹੈ।
ਅੱਧੀ ਕੀ ਪਾਈ ਆ। ਹੁਣ ਕਈ ਇੱਥੇ ਮੰਗਣ ਵਾਸਤੇ ਆ ਗਏ ਪੰਜੀਰੀ ਤੇ ਮਿਲਣਾ ਕੱਖ ਨਹੀਂ ਹੈਗਾ। ਇਹ ਕਹਿਣਾ ਮੰਗਣ ਹੀ ਆਏ।
ਮੰਗਣ ਮਤਲਬ
ਮੰਗਣ ਮਤਲਬ ਬਾਟੀ ਫੜੀ ਆ?
ਨਾ ਖਾਲੀ ਹੱਥ ਚਲ ਆ ਦੇ ਦੇ।
ਹੁਣ ਅਸੀਂ ਲੱਗੇ ਆ ਪਾਉਣ ਆ ਕੀ ਹੁੰਦਾ ਸੂਜੀ ਆ, ਇਹ ਇਹ ਸੂਜੀ ਨਹੀਂ ਆ,
ਅਸੀਂ ਕਿਹੜੀ ਬਾਟੀ ਫੜੀ ਆ? ਅਰਬਾਬ ਲਈ ਚਾਰ ਕ ਰੱਖ ਲੈ।
ਰਵਾਨਾ ਔਰ ਬਾਬ ਕਾਦਰ ਲੱਗੀ ਖਾ।
ਖਸਖਾਸ ਸਾਰੀ ਪਾ ਦਈਏ,
ਓਹੋ, ਇੱਕ ਸੁੱਟਤੀ ਉਹਨੇ, ਲਪੇਟਤੀ। ਫੜੋ ਫੜੋ ਵਿੱਚੋਂ ਉਹ ਹੁਣ ਪਾ ਦੇ।
ਸਾਰੀ ਪਾਉਣੀ ਆ ਖਸਖਾਸ। ਮੈਂ ਪਾਤੀ ਆ।
ਕੋਈ
ਆ ਆ ਆ ਕੀ ਹੁੰਦੀ ਹੈ?
ਉਹ ਡੱਬੇ ਦਾ ਮੂੰਹ ਕਿੱਧਰ ਜਾਂਦਾ?
ਅਹ ਮੈਂ ਅਹ ਦੋ ਕੁ ਰੱਖ ਲਾ ਰਬਾਬ ਜੋਗੀ।
ਕਿਸਮੇ
ਜੀ ਕਾਲੀ ਜੀ
ਅੱਗੇ ਤੇ ਦੋ ਕੁ ਰਹਿ ਗਏ ਸੀ ਤੇ ਲਿਆਉਣੇ ਸੀ ਤੇ ਲਿਆਂਦੇ ਨੀ।
ਕਾਲੀ ਜੀ।
ਗੰਜਰ ਕੇ ਨਹੀਂ ਪਾਉਣੀ?
ਇਹ ਅੱਧੀ ਕੁ ਡੱਬੀ ਪਾ ਲੈਣੇ ਆ।
ਅੱਧੀ ਪਾ ਲਾ ਅੱਗੇ, ਦੂਜੀ ਉੱਤੋਂ ਪੈ ਗਈ ਨਾ।
ਹਮਾ ਹਮਾ
ਹਾਂਜੀ, ਪੈ ਗਿਆ, ਪੈ ਗਿਆ, ਸਾਰਾ ਕੁਝ ਪੈ ਗਿਆ।
ਹੋਰ ਸਾਰਾ ਕੁਛ ਇਹਦੇ ਵਿੱਚ ਪਾ ਲਿਆ ਨਾ ਆਪਾਂ, ਬਦਾਮ, ਅਖਰੋਟ ਜੋ ਵੀ ਹੁੰਦਾ।
ਪੁੱਛ ਲੈ ਵੀ ਚਾਹੀਦਾ ਨਹੀਂ ਬੰਦੇ ਸਾਰੇ ਕਰਦੇ।
ਆਹੋ,
ਆ ਮਰਨਾ ਸਬਜ਼ੀ ਮੁੱਕ ਗਈ।
ਕਰ ਦੇਣਾ, ਖੋਲੋ, ਕਰ ਦੇਣਾ।
ਬਾਬਾ ਯਾਰ।
ਕਰਦ ਕਿੱਥੇ ਆ?
ਕੱਖ ਨਹੀਂ ਲੱਭਦੀ। ਮੂੰਹ ਮੂੰਹ ਹੀ ਚੱਲੂਗਾ।
ਇਹ ਮੈਂ ਕਹਿੰਦਾ
ਸਾਹ ਨਾ ਹੱਥ ਚ ਪਾ ਨਾ, ਫੇਰ ਪਤਾ ਲੱਗਦਾ। ਇਦਾਂ ਕੀ ਪਤਾ ਲੱਗ ਇਦਾਂ। ਚੱਲ।
ਬਹੁਤ ਆ।
ਬਸ ਬਸ, ਪਾ ਦੇ ਡੱਬੀ ਚ।
ਇਹ ਥੋੜੀ ਜਿਹੀ ਵੀ ਨਹੀਂ ਪਈ, ਉਹ ਚ ਤਾਂ ਪੂਰੀ ਡੱਬੀ ਲੁੱਦੀ।
ਹਾਂ, ਕਦੋਂ ਤੇ ਅੱਗੇ ਨਹੀਂ ਅੱਧੀ ਪੈ ਗਈ, ਪੂਰੀ ਹੋ ਗਈ ਹੈ ਵੀ।
ਚਲੋ ਹੁਣ ਹੋਈ ਆ ਬਸ ਹਾਫ।
ਮੈਨੂੰ ਤਾਂ ਕੋਈ ਨਹੀਂ ਆ।
ਕਿਉਂ ਚੰਗੀ ਨਹੀਂ ਹੁੰਦੀ ਇਹ?
ਚੰਗੀ ਆ, ਤੁਹਾਨੂੰ ਗਰਮ ਆ।
ਲਓ ਜੀ, ਹੁਣ ਇਹ ਸਾਰਾ ਕੁਛ ਇਹਦੇ ਵਿੱਚ ਪਾ ਲਿਆ ਏ ਭਾਂਡੇ 'ਚ ਤੇ ਆਪਣੀ ਮੂੰਗੀ ਵੀ ਜਿਹੜੀ ਉਹ ਪੀਸ ਗਈ ਹੈ, ਚੈੱਕ ਕਰੋ।
ਦੇ ਪੁੱਤ ਮੈਂ।
ਤੇ ਹੁਣ ਅਸੀਂ ਇਹਨੂੰ ਵੱਖਰੀ ਕਰਾਂਗੇ।
ਮੂੰਗੀ ਰਹਿਣ ਦੇ, ਵੱਖਰੀ ਹੈ ਜੀ।
ਹੁਣ ਭੁੰਨ ਭੰਨ ਲਈਏ।
ਹੂੰ ਆ ਲਓ ਪਰੇ।
ਚਲੋ ਫਿਰ ਹਜੇ ਆਪਾਂ ਰੋਟੀ ਖਾਣੀ ਹੈ।
ਕੋਈ ਨਹੀਂ, ਸੂਜੀ ਗਰਮ ਕਰਤੀ ਹੈ।
ਖਲਾਰਾ ਕਿੰਨਾ ਪਿਆ ਰਸੋਈ।
ਉਹ ਚੁੱਕੋ ਉਹਦੇ ਤੋਂ।
ਹੁਣ ਅਸੀਂ ਗੈਸ ਤੇ ਹੀ ਕਰ ਲੈਣ ਲੱਗੇ ਆ ਜਿਹੜਾ ਰਹਿ ਗਿਆ ਵਾ।
ਉਹ ਲਬੇੜੀ ਤੇ ਨਹੀਂ ਉਹਨੇ ਪੂੰਝ ਲਾ ਸੋ ਦੇ ਨਾਲ ਮੂੰਗੀ ਨਾਲ ਕੜਾਈ।
ਨਹੀਂ
ਹਾਂ ਹਾਂ, ਪਾਸਾ ਲਬੇੜਿਆ ਹੀ ਨਹੀਂ।
ਨਹੀਂ ਕਿੰਨਾ।
ਚੱਲ ਪਾ ਦੇ ਮੂੰਗੀ ਵਿੱਚ।
ਲਓ ਜੀ, ਮੂੰਗੀ ਮਾਂਗੀ ਪਾ ਦਿਓ। ਮੇਰੇ ਖਿਆਲ ਵਿੱਚ ਘਿਓ ਵੀ ਪੈਣਾ ਵਾ।
ਤੇ ਪਾਉਣਾ ਵਾ।
ਗੈਸ ਬੰਦ ਕਰਨੀ ਹੈ। ਉਹ ਜੀ ਕੜਾਈ ਆਪਣੀ ਹੋ ਗਈ ਆ ਰੈਡੀ ਸ਼ੜੀ, ਘਿਓ ਫਿਰਨ ਡਿਆ ਵਾ ਕਿਉਂਕਿ ਹੁਣ ਅੱਧੀ ਦਿਨ ਹਨੇਰਾ ਬਹੁਤ ਕਾਫੀ ਹੋ ਗਿਆ ਬਾਹਰ ਤੇ ਹੁਣ ਨਹੀਂ ਆਪਣਾ ਉਹ ਚੱਲਣਾ, ਚੁੱਲ੍ਹੇ ਦੇ ਉੱਤੇ ਗੱਲ ਨਹੀਂ ਬਣਨੀ। ਤੇ ਜੋ ਮਾੜਾ ਮੋਟਾ ਕੰਮ ਰਹਿ ਗਿਆ ਹੁਣ ਅਸੀਂ ਕੜਾਈ ਇਹਦੇ ਤੇ ਕਰਾਂਗੇ। ਕਿੰਨੀ ਕੁ ਭੁੰਨਣੀ ਹੈ ਇਹ? ਨਹੀਂ ਹੋਊਗਾ ਤੇ ਆਪਾਂ ਰਲਾ ਤੇ ਥੱਲੇ ਵੀ ਸਕਦੇ ਹੀ ਆ ਇਹਨੂੰ, ਕਿ ਫੇਰ ਸੇਕ ਦਵਾਉਣਾ।
ਆਹੋ ਕੋਈ ਨੀ, ਉਹ ਕਰ ਕਿਤੇ ਕਰ ਦੋ ਕਰ ਲਈ।
ਕੁਛ ਇਦਾਂ ਦੇ ਵੀ ਹੁੰਦੇ ਬੰਦੇ ਕਿ ਜਿਹੜੇ ਹੈਲਪ ਤੇ ਕੋਈ ਕਰਾਉਂਦੇ ਨਹੀਂ ਆ ਤੇ ਖਾਣ ਨੂੰ ਅੱਗੇ ਆ ਜਾਂਦੇ ਆ।
ਬੜੇ ਹੋ ਜਾ ਫਿਰ, ਪਰੇ ਹੋ ਜਾ।
ਆ ਵੇਖਿਆ, ਇੱਧਰ ਵੇਖੋ,
ਤੇ ਉਹ ਬਾਕੀ ਕਿੱਥੇ ਸਮਾਨ ਜਿਹੜਾ ਭੁੰਨਿਆ ਵਾ?
ਇੱਧਰ ਇੱਧਰ ਵੇਖਿਓ, ਲਿਫਾਫਾ ਇੱਧਰ ਵੇਖੋ।
ਭੁੰਨੇ ਪਏ ਸਿੱਪੀ, ਇਹਨੂੰ ਕਹਿੰਦੇ ਸਿੱਪੀ।
ਹੂੰ ਜਾਂਚ ਜੂਝ ਜਾਂਚ ਜੂਝ ਹੈਗੀ ਕਿ ਨਹੀਂ?
ਲੈ ਹਲਾਉਣਾ ਹੀ ਹੁੰਦਾ। ਲੈ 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 ਲੈ। ਨਹੀਂ, ਉਹ ਕਿੱਧਰ ਗਿਆ ਦੂਜਾ?
ਇਹ ਜਿੱਦਣ ਵਲੌਗ ਹੋਣਾ ਸਾਡੀ ਰੈਸਪੀ, ਸਾਡੀ ਪੰਜੀਰੀ ਬਣਾਉਣ ਦਾ,
ਕਿਹੜਾ ਦੂਜਾ?
ਹੂੰ ਇੰਨੇ ਚਿਰ ਬਾਅਦ ਇੰਨੇ ਵੀ ਲੋਕ ਪੈਂਡਿੰਗ ਪਏ।
ਉਦੋਂ ਤੱਕ ਅਸੀਂ ਖਾ ਪੀ ਜਾਣੀ ਆ। ਵਲੌਗ ਬਹੁਤ ਪੈਂਡਿੰਗ ਪਏ ਆ। ਇੱਧਰ ਆਪਣਾ ਸਮਾਨ
ਨਹੀਂ ਨਹੀਂ, ਸਮਝ ਨਹੀਂ ਆਉਂਦੀ ਤੁਹਾਡੇ ਸਮਾਨ ਨੂੰ।
ਹਾਂ, ਕੀ ਆ?
ਖਲਾਰਾ ਚੈੱਕ ਕਰੋ। ਚਲੋ ਜੀ,
ਅਜੇ ਨਹੀਂ ਪਾਉਣਾ।
ਸਮਝਣਾ ਸਮਝਣਾ ਕੋਈ ਕਰੋ ਤੇ ਲਾਓ।
ਹੌਲੀ ਹੌਲੀ ਰੁਕ ਜਾ, ਹੌਲੀ ਹੌਲੀ, ਬਾਹਰ ਰੁਕ ਜਾ, ਰੁਕ ਜਾ।
ਆਹੋ,
ਰੁਕ ਜਾ ਰੁਕ ਜਾ,
ਚਲੋ ਹੁਣ
ਮਿਕਸ ਕਰੋ।
ਹੁਣ ਫਰੀ ਆ। ਉਹ ਮੇਰੇ
ਉਬਲਦੀ ਜਾਂਦੀ ਉਬਲਦੀ। ਚੀਨੀ ਕਹਾਂ ਹੈ? ਚੀਨੀ
ਉਹ ਜੇ ਚੀਨੀ ਵੀ ਪਾਣੀ ਆ, ਜਾ ਹੋਰ ਲਿਆ ਉਥੋਂ ਕੜਾਹ ਲਿਆ, ਕੜਾਈ ਲਿਆ ਵੱਡੀ।
ਪੈਣੀ
ਚਲੋ ਸੌਖੀ।
ਮਾੜੀ ਮੋਟਾ ਆ ਜਾਂਦੇ ਹੱਥ ਹਿਲਾਉਣ ਵੀ ਹਾਂ ਅਸੀਂ ਕੀਤਾ ਕੁਛ ਤੇ ਸਾਨੂੰ ਵੀ ਦੇ ਦਿਓ ਮਾਸਾ।
ਹੂੰ
ਚਲੋ ਕੋਈ ਨਹੀਂ, ਦੰਦਾਂ ਥੱਲੇ ਦੇਣ ਜੋਗੀ ਦੇ ਦਾਂਗੇ ਸਵਾਦ।
ਨਾ ਨਾ ਲੈ, ਅਸੀਂ ਖਾਂਦੇ ਨਹੀਂ। ਮੈਨੂੰ ਨਾ ਮਨਾ ਕੀਤੀ ਡਾਕਟਰ ਨੇ, ਆਂਦੇ ਸਿਰਫ ਦੋ ਕਟੋਰੀਆਂ ਹੀ ਖਾਣੀਆਂ, ਇੱਕ ਉਹ ਵੇਲੇ, ਇੱਕ
ਹੂੰ
ਪਹਿਲਾਂ ਉਹਨੂੰ ਬੰਦ ਕਰ ਲਓ,
ਉਹ
ਆ ਲਓ, ਆ ਫੋਨ ਫੜੋ, ਮੈਂ ਕਰੂੰ।
ਪਹਿਲਾਂ ਉਹਨੂੰ ਹਿਲਾ ਲਓ, ਫਿਰ ਸੇਕ ਲਵਾ ਲਿਓ।
ਇੱਕ ਉਹ ਵੇਲੇ, ਇੱਕ ਉਹ ਵੇਲੇ, ਦੋ ਕਟੋਰੀਆਂ ਹੀ ਖਾਣੀਆਂ। ਆਪ ਹੀ ਨਾ ਹਿੱਲ ਜੀ, ਆ- ਆਪ ਹੀ ਨਾ ਹਿੱਲ ਜੀ। ਸਿੱਪੀ ਕਿੱਡੀ ਆਪ ਆ ਤੇ ਡਈ ਕਰਾ ਜ਼ੋਰ ਲਾਉਣ। ਉਹ ਸਿੱਪੀ
ਮੰਮੀ ਕਹਿ ਦਿੰਦੇ ਆ ਵੀ ਪੰਜੀਰੀ ਖਾਣ ਦੇ ਨਾਲ ਮਤਲਬ ਬੰਦਾ ਮੋਟਾ ਹੁੰਦਾ ਵਾ ਜਾਂ ਕੁਛ ਆ, ਪਰ ਜੇ ਗੱਲ ਕਰੀਏ ਤੇ ਇਹਦੇ ਵਿੱਚ ਕੋਈ ਚੀਜ਼ ਏਦਾਂ ਦੀ ਮੋਟੇ ਹੋਣ ਲਈ ਹੈ ਨਹੀਂ।
ਹੂੰ ਹੂੰ
ਚਲੋ ਠੀਕ ਆ, ਮਤਲਬ ਸਰੀਰ ਨੂੰ ਤਾਕਤ ਦਿੰਦੀ ਆ, ਬੋਡੀ ਸਾਡੀ ਨੂੰ ਸਟੇਬਲ ਕਰਦੀ ਆ, ਪਰ ਜਿੱਦਾਂ ਹੁਣ ਮੰਨ ਲਓ ਫੁੱਲ ਮਖਾਣੇ ਆ, ਉਹ ਵੇਟ ਘਟਾਉਂਦੇ ਆ, ਠੀਕ ਹੈ।
ਹੂੰ
ਤੇ ਦੇਸੀ ਘਿਓ ਤੇ ਅਸੀਂ ਪਹਿਲਾਂ ਤੋਂ ਹੀ ਖਾਣ ਡਏ ਆ ਵੀ ਕਦੀ ਰੋਟੀ ਵਿੱਚ ਵੀ, ਹਾਂ ਦੇਸੀ ਘਿਓ ਦੀ ਤੇ ਆਪਾਂ ਉਦਾਂ ਵੀ ਖਾਂਦੇ ਰਹਿੰਦੇ, ਤੇ ਬਦਾਮ ਗਿਰੀਆਂ ਥੋੜਾ ਵੇਟ ਵੂਟ ਨੂੰ ਕਰਦੀਆਂ।
ਖਾਣ ਡੇ, ਖੁੱਲਾ ਖਾਣ ਡੇ। ਹੂੰ
ਛੋਟਾ ਜਿਹਾ ਬਣਾਇਆ ਹੈ।
ਧਿਆਨ ਨਾਲ ਉਲਟਾ ਜਾਏ ਕੰਮ।
ਕੜਾਹੀ ਵੀ ਪਲਟਣ ਨੂੰ ਫਿਰਦੀ ਹੁਣ।
ਕੋਈ ਨੀ, ਕੋਈ ਨੀ, ਫੜੀ ਜਾਓ।
ਘਿਓ ਘੱਟ ਨਹੀਂ ਹੋ ਗਿਆ?
ਕਰ ਲਾ ਤੇ ਸਹੀ।
ਕੁਛ ਨਾ ਕੁਛ ਤੇ ਹੈ ਕਿ ਉਦਾਂ ਹੀ ਖੰਡ ਖੰਡ ਨਹੀਂ ਮੈਲਟ ਹੋ ਰਹੀ।
ਖੰਡ ਨੇ ਜੇ ਹੋਣਾ ਵਾ।
ਖੰਡ ਦਾ ਸਵਾਦ ਵੇਖ ਲਿਓ।
ਹੂੰ।
ਕੋਈ ਨੀ, ਆਪ ਰੱਖਿਆ ਪਿਆ ਲੱਗ ਗਈ।
ਖੰਡ ਦਾ ਸਵਾਦ ਮਿੱਠਾ ਹੀ ਹੁੰਦਾ।
ਬਾਹਰ ਅਸੀਂ ਅੱਧੀ ਅੱਧਾ ਕਰ ਲਿਆ ਸੀ ਕੰਮ ਤੇ ਅੱਧਾ ਗੈਸ ਤੇ ਹੁਣ ਹੋ ਗਿਆ। ਹੁਣ ਕੀ, ਬਾਹਰ ਹਨੇਰਾ ਹੀ ਬੜਾ ਹੋ ਗਿਆ।
ਹੂੰ, ਚਲ ਕਰ ਲਾ ਫਿਰ।
ਇਹ ਪੰਜਾਬ ਦੀਆਂ ਸਗਾਤਾਂ ਨਹੀਂ ਹੁੰਦੀਆਂ।
ਮੇਰੇ ਡੱਬੇ ਦਾ ਢੱਕਣ
ਇਹ ਸੌਗਾਤ ਹੈ ਪੰਜਾਬ ਨੂੰ ਦਿੱਤੀ
ਇਹ
ਆ ਨਹੀਂ ਆਊ ਕੱਪੜਾ।
ਮਾਲਕ ਨੇ, ਜਿਹੜਾ ਅਸੀਂ ਸਿਆਲ ਦੇ ਵਿੱਚ ਹਰ ਘਰ ਦੇ ਵਿੱਚ ਕੋਈ ਖੋਆ ਚੱਲਣ ਹੁੰਦਾ ਵਾ, ਕੋਈ ਗਾਜਰਾਂ ਦਾ ਗਜਰੇਲਾ, ਅੱਜ ਕੱਲ੍ਹ ਆਹੀ ਕੁਛ ਹੀ ਚੱਲਦਾ ਵੇਲਾ।
ਹੂੰ। ਇਹ ਤੇ ਚੱਲ ਮੇਰੇ ਵਾਸਤੇ ਬਣੀ ਹੈ ਨਾ।
ਮੈਨੂੰ ਲੱਗਦਾ ਹੋਰ ਕੋਈ ਸਟੇਟ ਜਾਂ ਕੋਈ ਹੋਰ ਬਣਾਉਂਦੇ ਹੋਣਗੇ, ਪਤਾ ਨਹੀਂ ਬਾਕੀ।